Rajvir Jawanda ਦਾ accident ਹੋਣ ਤੋਂ ਬਾਅਦ ਹੀ ਰਾਜਵੀਰ ਜਵੰਦਾ ਨੂੰ ਪਿਆਰ ਕਰਨ ਵਾਲੇ ਉਹਨਾਂ ਦੀ ਤੰਦਰੁਸਤੀ ਲਈ ਅਰਦਾਸਾਂ ਕਰਨ ਲੱਗ ਪਏ। ਅਤੇ ਦੋਸਤੋ, 10 ਦਿਨ ਰਾਜਵੀਰ ਜਵੰਦਾ ਹਸਪੀਟਲ ਦੇ ਵਿੱਚ ਰਿਹਾ ਅਤੇ 10 ਦਿਨ ਲੋਕਾਂ ਨੂੰ ਇਹ ਅਪੀਲ ਕੀਤੀ ਗਈ ਕਿ ਵੱਧ ਤੋਂ ਵੱਧ ਜਿਹੜਾ ਅਰਦਾਸ ਕਰੋ ਅਤੇ ਲੋਕਾਂ ਨੂੰ ਇਹ ਵੀ ਕਿਹਾ ਗਿਆ ਕਿ ਹੁਣ ਕੋਈ ਕਰਿਸ਼ਮਾ ਹੀ ਪਰਮਾਤਮਾ ਕਰ ਸਕਦਾ ਹੈ, ਨਹੀਂ ਤਾਂ ਰਾਜਵੀਰ ਜਵੰਦਾ ਦਾ ਬਚਣਾ ਬਹੁਤ ਔਖਾ ਹੈ। ਬਲਕਿ ਦੋਸਤੋ, rajvir jawanda accident ਤੋਂ ਕੁਝ ਘੰਟੇ ਬਾਅਦ ਹੀ ਉਹਨਾਂ ਦੀ ਜਿਹੜੀ ਡੈਥ ਹੋ ਚੁੱਕੀ ਸੀ ਅਤੇ ਹਸਪੀਟਲ ਦੇ ਵਿੱਚ ਜਿਵੇਂ ਲੋਕ ਕਹਿੰਦੇ ਨੇ ਕਿ ਵੈਂਟੀਲੇਟਰ ਤੇ ਡੁਪਲੀਕੇਟ ਜਾਂ ਆਰਟੀਫੀਸ਼ੀਅਲ ਸਾਹ ਦਵਾਉਣੇ, ਤਾਂ ਉਹੀ ਕੁਝ ਰਾਜਵੀਰ ਜਵੰਦਾ ਦੇ ਨਾਲ ਹੁੰਦਾ ਰਿਹਾ। ਕੁਝ ਕੁ ਐਸੀਆਂ ਗੱਲਾਂ ਜਿਨ੍ਹਾਂ ਦੇ ਉੱਤੇ ਲੋਕਾਂ ਨੇ ਧਿਆਨ ਹੀ ਨਹੀਂ ਦਿੱਤਾ। ਤਾਂ ਸੋਸ਼ਲ ਮੀਡੀਆ ਦੇ ਉੱਤੇ ਹੁਣ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇੱਕ ਵੀਰ ਆਪਣੇ ਵੱਲੋਂ ਨੋਟ ਕੀਤੀ ਗਈ ਇੱਕ ਅਜਿਹੀ ਗੱਲ ਲੋਕਾਂ ਨੂੰ ਦੱਸ ਰਿਹਾ ਹੈ ਜੋ ਸ਼ਾਇਦ ਕਿਸੇ ਨੇ ਵੀ ਨਹੀਂ ਨੋਟ ਕੀਤੀ। ਤਾਂ ਆਓ ਦੋਸਤੋ, ਸੁਣਦੇ ਹਾਂ ਉਹ ਗੱਲਬਾਤ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਰਾਜਵੀਰ ਜਵੰਦਾ ਵੀਰ ਨੂੰ ਚਾਹਣ ਵਾਲੇ ਹਰ ਇੱਕ ਉਹ ਸ਼ਖਸ ਕੋਲੇ ਇਹ ਵੀਡੀਓ ਪਹੁੰਚੇ ਅਤੇ ਇਹ ਹਸਪਤਾਲਾਂ ਦੀ ਲੁੱਟ ਅਤੇ ਹਸਪਤਾਲਾਂ ਦੀ ਮਨਮਰਜ਼ੀ ਦਾ ਲੋਕਾਂ ਨੂੰ ਪਤਾ ਚੱਲ ਸਕੇ।
ਦੋਸਤੋ, ਆ ਮੇਰੀ ਤੁਸੀਂ ਦਾੜ੍ਹੀ ਦੇਖੋ। ਅੱਜ ਤੋਂ 10 ਦਿਨ ਪਹਿਲਾਂ ਮੈਂ ਦਾੜ੍ਹੀ ਕਟਵਾਈ ਸੀ, ਬਿਲਕੁਲ ਦਾੜ੍ਹੀ ਹੈ ਨਹੀਂ ਸੀਗੀ, ਇੱਦਾਂ ਨਾ ਕਲੀਨ ਸ਼ੇਵ ਵਾਂਗ ਸੀਗਾ। 10 ਦਿਨਾਂ ਦੇ ਵਿੱਚ ਇੰਨੀ ਦਾੜ੍ਹੀ ਹੋ ਗਈ ਆ। ਤੁਸੀਂ ਸਾਰਿਆਂ ਨੇ ਰਾਜਵੀਰ ਜਵੰਦਾ ਬਾਈ ਦੀ ਅੱਜ ਦੀ ਫੋਟੋ ਦੇਖੀ ਹੋਣੀ, ਆਖਰੀ ਫੋਟੋ। ਉਹ ਬਾਈ ਦੀ ਦਾੜ੍ਹੀ ਦੇਖੋ, ਜਿੱਦਾਂ 10 ਦਿਨ ਪਹਿਲਾਂ ਸੈੱਟ ਕਰਵਾਈ ਹੋਊਗੀ ਉਦਾਂ ਦੇ ਉਦਾਂ ਹੀ ਖੱਤ ਪਏ ਆ, ਉਦਾਂ ਦੀ ਸੈਟਿੰਗ ਆ। ਬਾਈ ਕਲੀਨ ਸ਼ੇਵ ਨਹੀਂ ਕਦੀ ਵੀ ਕਰਾਉਂਦਾ ਸੀਗਾ, ਐਨ ਦਾੜ੍ਹੀ ਉਦਾਂ ਹੀ ਸੀ ਜਿੱਦਾਂ 10 ਦਿਨ ਪਹਿਲਾਂ ਸੀ। ਗਰੋਥ ਕਿਉਂ ਨਹੀਂ ਹੋਈ? ਗਰੋਥ ਤਾਂ ਹੀ ਹੋਣੀ ਸੀ ਨਾ ਜੇ ਸਰੀਰ ਦੇ ਵਿੱਚ ਸਾਹ ਹੁੰਦੇ। ਸ਼ਬਦ ਨਹੀਂ ਕੁਛ ਕਹਿਣ ਨੂੰ ਕੋਈ ਵੀ ਰਹਿ ਗਿਆ ਹਨਾ। ਕਹਿਣ ਦਾ ਭਾਵ ਕਿ ਬਾਈ ਸਾਨੂੰ 10 ਦਿਨ ਪਹਿਲਾਂ ਹੀ ਅਲਵਿਦਾ ਕਹਿ ਗਿਆ ਸੀ।